ਬਹੁਤਾ ਨਹੀਂ ਇਕੱਠਾ ਕਰਨ ਦੀ ਲੋੜ, ਜਿਹੜੇ ਕੰਮ ਆਇਓ ਉਹ ਕਰੋ, ਨਹੀਂ ਤਾਂ ਸਮਾਂ ਲੰਘ ਜੇਗਾ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਕਫੱਕੜੇ ਸਭ ਮੁੱਕਦੀ ਚੱਲੀ ਰੈਣ। ਹੁਣ ਇੱਕ ਜ਼ਿਮੀਂਦਾਰ ਖੇਤੀ ਕਰਦਾ, ਨਾਲ ਦੋ ਚਾਰ ਮੱਝਾਂ ਰੱਖ ਲਏ, ਚਲੋ ਬਹੁਤ। ਤੇ ਕਾਲ ਪਤਾ ਕੀ ਕਰਦਾ? ਤੂੰ ਖੇਤੀ ਕਰ, ਨਾਲ ਕੰਬਾਈਨ ਵੀ ਲੈ, ਨਾਲ ਮੱਝਾਂ ਗਾਵਾਂ ਦਾ ਡੇਅਰੀ ਫਾਰਮ ਵੀ ਬਣਾ, ਉਹ ਨਾਲ ਦੁਕਾਨ ਵੀ ਪਾ, ਉਹ ਨਾਲ ਚੱਕੀ ਵੀ ਲਾ, ਨਾਲ ਭੱਠਾ ਵੀ ਲਾ, ਪੈਟਰੋਲ ਪੰਪ ਵੀ ਲਾ। ਤੇ ਕਿਹੜੇ ਵੇਲੇ ਜਪੋਗੇ ਨਾਮ ਜੀ? ਜਿਨ੍ਹਾਂ ਨੇ ਇਹ ਲਾਏ ਨੇ ਉਹ ਪੰਡ ਬੰਨ੍ਹ ਕੇ ਲੈ ਗਏ ਨੇ ਨਾਲ। ਆਪਣੇ ਪਿੰਡ ਦੇ ਸਰਦਾਰ ਪ੍ਰੀਤਮ ਸਿੰਘ ਹੁੰਦੇ ਸੀ, ਜਦੋਂ ਅੱਗੇ ਤੁਰਦੇ ਸੀ ਐਂ ਲੱਗਦਾ ਕੋਈ ਰਾਜਾ ਤੁਰ ਰਿਹਾ ਤੇ ਸਾਰਾ ਪਿੰਡ ਪਿੱਛੇ ਇਕੱਠਾ ਹੋ ਕੇ ਤੁਰਦਾ ਸੀ ਬੱਕਰੀ ਵਾਂਗੂ। ਕਿੱਥੇ ਗਏ ਨੇ? ਕੀ ਲੈ ਗਏ ਨੇ? ਕੁਛ ਨਹੀਂ ਜਾਂਦਾ ਨਾਲ, ਇੱਥੇ ਪਿਆ ਹੈ ਸਭ ਕੁਛ, ਉਹ ਵੀ ਲੁੱਟਿਆ ਪੁੱਟਿਆ ਗਿਆ ਹੈ। ਇਸ ਕਰਕੇ ਮਹਾਰਾਜ ਸਾਨੂੰ ਕੀ ਸਮਝਾਉਂਦੇ ਨੇ? ਕਹਿੰਦੇ ਪੁੱਤ ਸਮਾਂ ਸੰਭਾਲ ਲਓ ਗਿਆ। ਦੇਖੋ ਜੀ, ਹੁਣ ਮੈਂ ਤੁਹਾਡੇ ਸਾਹਮਣੇ ਬੋਲ ਰਿਹਾ, ਜੇ ਮੇਰਾ ਸਾਹ ਰੋਕਦੇ ਤੇ ਕਿੱਥੋਂ ਲੈ ਕੇ ਦਿਓਗੇ? ਸੰਸਕਾਰ ਕਰ ਦੋਗੇ ਲਿਜਾ ਕੇ ਉੱਥੇ ਸਿਉਣ ਵਾਲੇ ਤੇ। ਕਿੰਨਾ ਕੀਮਤੀ ਹੈ ਇੱਕ ਸਵਾਸ, ਸਾਰੇ ਸੰਸਾਰ ਦੀ ਜਾਇਦਾਦ ਦਿਓ, ਇੱਕ ਸਵਾਸ ਨਹੀਂ ਆਉਂਦਾ, ਨਹੀਂ ਆਉਂਦਾ। ਉਹ ਇੰਨਾ ਕੀਮਤੀ ਧਨ ਦੇ ਰਿਹਾ, ਉਹਨੂੰ ਯਾਦ ਕਰੋ। ਮਹਾਰਾਜ ਕਹਿੰਦੇ ਜੇਤੇ ਸਾਸ ਗਰਾਸ ਮਨ ਲੇਤਾ, ਤੇਤੇ ਹੀ ਗੁਣ ਗਾਈਏ। ਆਓ ਮੇਰੇ ਵੀਰ, ਮੇਰੀਆਂ ਭੈਣਾਂ, ਉਸ ਪਰਵਰਦਗਾਰ ਨੂੰ ਯਾਦ ਕਰੀਏ ਜਿਹਦੀ ਬਣਾਈ ਧਰਤੀ ਤੇ ਬੈਠੇ, ਨਾਲੇ ਘੁਮਾ ਰਿਹਾ। ਦੇਖੋ ਕੈਸੀ ਕਲਾ ਹੈ, ਇਹਨੂੰ ਕਲਾ ਕਹਿੰਦੇ ਨੇ। ਆ ਲੈਂਟਰ ਉੱਤੇ ਖੜਾ ਸਾਡੇ, ਇਹ ਉਹਦਾ ਠੱਲਿਆ ਖੜਾ ਹੈ, ਨਹੀਂ ਤਾਂ ਇਹ ਸਾਨੂੰ ਨੱਪ ਲੇਗਾ ਥੱਲੇ। ਇਸ ਕਰਕੇ ਆਓ ਉਹਨੂੰ ਯਾਦ ਕਰੀਏ ਵੀ ਸੱਚੇ ਪਾਤਸ਼ਾਹ, ਮਾਤਾ ਦੇ ਗਰਭ ਦੀ ਅਗਨ 'ਚ ਤੂੰ ਬਚਾਇਆ ਸੀ ਸਾਨੂੰ, ਤੇ ਹੁਣ ਜਿੱਥੇ ਅਸੀਂ ਫਸ ਗਏ, ਮਾਤਾ ਦੇ ਗਰਭ ਦੀ ਅਗਨ ਆ, ਮਾਇਆ ਦੇ ਗਰਭ ਦੀ ਅਗਨ ਆ। ਕੀ ਕਹਿੰਦੇ? ਜੈਸੀ ਅਗਨ ਉਦਰ ਮਾਹੇ ਤੈਸੀ ਬਾਹਰ ਮਾਇਆ। ਮਾਇਆ ਅਗਨ ਸਭ ਇੱਕੋ ਜਿਹੀ, ਕਰਤੇ ਖੇਲ ਰਚਾਇਆ। ਆਓ ਹੁਣ ਨਾਮ ਨਾਲ ਜੁੜੀਏ, ਉਹਨੂੰ ਯਾਦ। ਧੰਨ ਹੋ ਤੁਸੀਂ, ਧੰਨ ਹੈ ਤੁਹਾਡਾ ਮਾਂ ਬਾਪ ਜਿਨ੍ਹਾਂ ਦੇ ਮੁਖ ਚੋਂ ਵਾਹਿਗੁਰੂ ਨਿਕਲ ਰਿਹਾ। ਕੌਣ ਕਹਿੰਦਾ ਵਾਹਿਗੁਰੂ? ਸੁਣੋ। ਸੇ ਸਿਮਰੇ ਜਿਨ ਆਪ ਸਮਰਾਏ, ਨਾਨਕ ਤਾਂ ਕੇ ਲਾਗੂ ਪਾਏ। ਕਹਿੰਦੇ ਪੁੱਤ ਵਾਹਿਗੁਰੂ ਉਹਦੇ ਮੂੰਹੋਂ ਨਿਕਲਦਾ ਹੈ ਜਿਹਨੂੰ ਆਪ ਜਪਾਉਂਦਾ ਹੈ, ਦੂਜਾ ਨਹੀਂ ਬੋਲ ਸਕਦਾ, ਅਕਾਲ ਨਹੀਂ ਬੋਲਣ ਦਿੰਦਾ ਕਿਸੇ ਨੂੰ। ਇਸ ਕਰਕੇ ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੇ ਤਨ ਛੀਜੇ। ਮੈਨੂੰ 51ਵਾਂ ਸਾਲ ਲੱਗ ਗਿਆ ਜੀ, ਤੇ ਪਾਪਾ ਜੀ 57 ਸਾਲ ਦੀ ਉਮਰ ਚਲੇ ਗਏ ਸੀ, ਤੇ ਫਿਰ ਕਿੰਨਾ ਕੁ ਰਹਿ ਗਿਆ ਸਮਾਂ ਜੇ ਉਹਨਾਂ ਦੀ ਆਈਡੀਆ ਲਾਈਏ ਤਾਂ। ਅਸੀਂ ਉਸ ਪਰਮਾਤਮਾ ਦੇ ਪੁੱਤਰ ਹਾਂ, ਉਹ ਰਾਜਾ ਹੈ, ਰਾਜਿਆਂ ਦਾ ਵੀ ਰਾਜਾ ਹੈ, ਤੇ ਰਾਜੇ ਦਾ ਪੁੱਤਰ ਰਾਜਾ ਹੀ ਹੁੰਦਾ ਹੈ ਜੇ ਹੁਕਮ 'ਚ ਹੋਵੇ ਤਾਂ। ਅਸੀਂ ਨਾਮ ਨੂੰ ਭੁੱਲ ਗਏ, ਜਿਸ ਕਰਕੇ ਮੰਗਤੇ ਬਣ ਗਏ ਹਾਂ, ਮੰਗਤੇ। ਮਹਾਰਾਜ ਕਹਿੰਦੇ ਲੋਕ ਧੁਰਕਾਰ ਕਹੇ ਮੰਗਤ ਜਨ ਮੰਗਤ ਮਾਨ ਨਾ ਪਾਇਆ। ਪਹਿਲਾਂ ਗੁਰੂ ਮਹਾਰਾਜ ਦੇ ਦਰ ਤੇ ਆ ਗਏ, ਮੁੜ ਕੇ ਉਹ ਦੋ ਖਾਲੀਆਂ ਪਾਈਆਂ ਨੇ ਝੋਨਾ ਕੁੱਟਣ ਵਾਲੀਆਂ, ਕਿ ਬਾਬਾ ਨਜ਼ਰ ਸ਼ਾਹ। ਤੇ ਬਾਬਾ ਨਜ਼ਰ ਸ਼ਾਹ ਤੇ ਫਿਰ ਤੋਂ ਇੱਥੇ ਆ ਗਿਆ ਏ, ਫਿਰ ਉਹ ਗੁਰੂ ਘਰ ਚ ਆ ਗਿਆ ਏ, ਜੇ ਉਹ ਸੰਤ ਨੇ ਤਾਂ, ਨਹੀਂ ਤਾਂ ਫਿਰ ਆਪਾਂ ਕੀ ਲੈਣਾ ਉੱਥੇ ਜਾ ਕੇ? ਸਾਰਾ ਪਿੰਡ ਨੱਕ ਰਗੜੀ ਜਾਂਦੇ ਜੇ। ਉਹ ਜਾਗੋ, ਸ਼ੇਰ ਬਣੋ ਯਾਰ, ਕਲਗੀਆਂ ਵਾਲੇ ਦੇ ਪੁੱਤਰ ਹੋ।
ਬਾਬਾ ਬੰਦਾ ਸਿੰਘ ਬਹਾਦਰ ਨੇ ਤੁਹਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ, ਨਹੀਂ ਤਾਂ ਜ਼ਮੀਨਾਂ ਛੱਡੋ ਗੁਰੂ ਘਰ ਦੀਆਂ ਤੇ ਜਾਓ ਨਜ਼ਰ ਸ਼ਾਹ ਤੇ। ਕੀ ਕਰਦੇ ਜੇ? ਖਸਮ ਸਾਰ ਦੂਜੇ ਲਾਗੇ ਡੂਬੇ ਸੇ ਵਣਜਾਰਿਆ। ਫਿਰ ਉਹ ਕੀ ਕਰਦਾ? ਫਿਰ ਮਰੋੜੀ ਚੜਾਉਂਦਾ। ਜੇ ਨਹੀਂ ਸਮਝਦੇ ਨਾ, ਮੈਂ ਤੁਹਾਨੂੰ ਬੇਨਤੀ ਕਰਦਾ, ਨਛੱਤਰ ਸਿੰਘ ਦਾ ਲੱਕ ਹਿੱਲ ਗਿਆ ਨਾ, ਕਿਉਂ ਹਿੱਲਿਆ? ਭਗਤੀ ਕਰਦਾ ਸੀ, ਸਰਪੰਚ ਬਣ ਗਿਆ। ਮੈਂ ਕਿਹਾ ਨਾ ਬਣੋ ਨਛੱਤਰਾ ਸਰਪੰਚ, ਤੂੰ ਯਾਰ ਹੈ ਮੇਰਾ, ਤੈਨੂੰ ਰਾਜ ਦਵਾਵਾਂਗੇ ਸ੍ਰਿਸ਼ਟੀ ਦਾ, ਕੀ ਕਰਨ ਲੱਗਾ ਹੈ? ਨਹੀਂ ਮੰਨਿਆ। ਮੈਨੂੰ ਤਾਂ ਸਰਬਸੰਮਤੀ ਨਾਲ ਬਣਾਉਂਦੇ, ਮੈਂ ਯਾਰ ਕੁਛ ਬਣਾਉਂਦੇ, ਆਪਾਂ ਕੀ ਲੈਣਾ, ਆਪਾਂ ਘਰੇ ਹੀ ਸਰਦਾਰ ਆ। ਉਹ ਕਲਗੀਆਂ ਵਾਲੇ ਨੇ ਬਣਾਤਾ ਜੋ ਜਾਇਦਾਦਾਂ ਦੇ ਮਾਲਕ, ਤੇ ਅੱਜ ਦੇਖੋ ਸਮਝਾਉਣ ਵਾਸਤੇ ਕਰ ਰਿਹਾ, ਕਰ ਦੇਗਾ ਠੀਕ, ਪਰ ਥੋੜ੍ਹਾ ਜਿਹਾ ਸਮਝਾਉਣਾ ਹੈ, ਕਰ ਦੇਗਾ ਠੀਕ, ਇਹ ਨਹੀਂ ਕਿ ਠੀਕ ਨਹੀਂ ਹੋਏਗਾ, ਕਰ ਦੇਗਾ। ਪਿਤਾ ਨਾ, ਪਿਓ ਹੈ, ਚਪੇੜ ਮਾਰਦਾ ਹੈ ਤੇ ਦਰਦ ਉਹਨੂੰ ਜ਼ਿਆਦਾ ਹੁੰਦਾ ਹੈ। ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਜੀ, ਨਾਮ ਜਪੋ, ਨਹੀਂ ਤਾਂ ਸਮਾਂ ਗਿਆ। ਉਦੋਂ ਹੀ ਆਵਾਜ਼ ਆਉਂਦੀ ਨਾ, ਫਲਾਣੇ ਦਾ ਅੱਜ ਸੰਸਕਾਰ ਹੈ, ਉਦੋਂ ਕੀ ਹੁੰਦਾ ਫਿਰ? ਇਸ ਕਰਕੇ ਆਓ, ਤੁਹਾਡੇ ਚਰਨਾਂ 'ਚ ਬੇਨਤੀ, ਆਪਾਂ ਤੁਹਾਡੇ ਬੱਚੇ। ਅੱਜ ਦੇਖੋ ਜੀ, ਸਾਰੇ ਸੰਸਾਰ 'ਚ ਲਾਈਵ ਜਾਂਦਾ ਹੈ। ਝੋਕ ਟਹਿਲ ਸਿੰਘ ਦਾ ਨਾਂ ਤੁਹਾਡੀ ਕਿਰਪਾ ਨਾਲ, ਤੁਹਾਡੀ ਕਮਾਈ ਨਾਲ ਜਾ ਰਿਹਾ ਹੈ। ਕਿਉਂ? ਤੁਸੀਂ 2003 ਤੋਂ ਸਿਮਰਨ ਕਰ ਰਹੇ ਹੋ, 2003 ਤੋਂ ਲਗਾਤਾਰ। ਇਲਾਕੇ 'ਚ ਕੋਈ ਗੁਰੂ ਘਰ ਨਹੀਂ ਜਿੱਥੇ ਇਸ ਤਰ੍ਹਾਂ ਸਿਮਰਨ ਹੁੰਦਾ ਹੋਵੇ। ਤੁਹਾਡੀ ਕਮਾਈ ਹੈ, ਤਾਂ ਤੁਹਾਡੀ ਵਡਿਆਈ ਹੈ। ਇੱਕ ਬੇਨਤੀ ਹੈ ਵੀ ਅੱਜ ਆਪਣਾ ਜੋ ਗੁਰੂ ਘਰ ਦਾ ਸਾਊਂਡ ਇਹਨੇ ਡਿਸਟਰਬ ਕੀਤਾ ਹੈ। ਇਸ ਕਰਕੇ ਆਪਾਂ ਆਪਦੇ ਪਿੰਡ ਤੋਂ ਸ਼ੁਰੂ ਕਰਨ ਲੱਗੇ ਕਾਰਜ। ਇੱਥੋਂ ਹੀ ਸ਼ੁਰੂਆਤ ਹੋਈ ਸੀ ਪ੍ਰਚਾਰ ਦੀ। ਜਿਸ ਦਿਨ ਭਾਈ ਸਾਹਿਬ ਮਿਲੇ, ਅਗਲੇ ਦਿਨ ਤੋਂ ਇੱਥੇ ਸੰਗਰਾਂਦ ਸੀ। ਦੇਖੋ, ਇਹਨੂੰ ਗੁਰਮੁਖ ਕਹਿੰਦੇ ਨੇ। ਭਾਈ ਸੇਵਾ ਸਿੰਘ ਤਰਮਾਲਾ ਗੁਰਮੁਖ ਸੀ, ਲੋਕਾਂ ਪਛਾਣਿਆ ਨਹੀਂ। ਮਹਾਰਾਜ ਕੀ ਕਹਿੰਦੇ? ਅੰਮ੍ਰਿਤ ਦ੍ਰਿਸ਼ਟ ਪੇਖੇ ਹੋਏ ਸੰਤ, ਜਿਹਦੇ ਤੇ ਦ੍ਰਿਸ਼ਟੀ ਪਾ ਦਿੰਦੇ ਸੀ, ਉਹਨੂੰ ਸੰਤ ਬਣਾ ਸਕਦੇ ਸੀ, ਉਹਨਾਂ ਦੀ ਜੇ ਇੱਛਾ ਹੁੰਦੀ ਬਣਾ ਦਿੰਦੇ ਸੀ। ਤੇ ਅਗਲੇ ਦਿਨ ਆਪਣੇ ਇੱਥੋਂ ਸ਼ੁਰੂ ਹੋ ਗਿਆ ਪ੍ਰਚਾਰ। ਤੇ ਅੱਜ ਦੇਖੋ ਸਾਰੇ ਸੰਸਾਰ 'ਚ ਰੋਜ਼ ਆਪਣੇ ਫੇਸਬੁੱਕ ਤੇ ਆ ਜਿਹੜਾ ਆਪਾਂ ਲਾਈਵ ਕਰ ਰਹੇ, ਤਾਂ ਪੱਖੇ ਬੰਦ ਕੀਤੇ ਸੀ, ਆਵਾਜ਼ ਵਿੱਚ ਜਾਂਦੀ ਏ। ਰੋਜ਼ 1000 ਤੋਂ ਲੈ ਕੇ 1500 ਬੰਦਾ ਰੋਜ਼ ਜੁੜ ਰਿਹਾ ਏ। ਤੁਹਾਡਾ ਬੱਚਾ, ਤੁਹਾਡੇ ਤੋਂ ਕੁਝ ਨਹੀਂ ਲੁਕਿਆ। ਮੇਰੀ ਇੱਕੋ ਬੇਨਤੀ ਵੀ ਨਾਮ ਜਪਣਾ ਸ਼ੁਰੂ ਕਰ ਲਓ, ਸਭ ਕੁਝ ਅੰਦਰ ਹੀ ਪਿਆ ਏ। ਏ ਮਨ ਮੇਰਿਆ, ਅੰਤਰ ਤੇਰੇ ਨਿਧਾਨ ਹੈ, ਬਾਹਰ ਬਸਤ ਨਾ ਭਾਲ। ਕੀ ਕਰਦੇ ਹੋ? ਇੱਕ ਕੋਟੀਆਂ ਕੌਡੀਆਂ ਪਿੱਛੇ ਦਿਲ ਦੇ ਟੁਕੜਿਆਂ ਨੂੰ ਵਿਦੇਸ਼ਾਂ 'ਚ ਘੱਲ ਰਹੇ ਹੋ, ਕੀ ਕਰ ਰਹੇ ਹੋ? ਕੋਲ ਰੱਖੋ, ਤੁਹਾਡੀ ਸੇਵਾ ਕਰਨਗੇ। ਜੇ ਨਹੀਂ, ਜਾਇਦਾਦ ਨਹੀਂ ਹੈਗੀ, ਫਿਰ ਜਾਓ। ਜਾਂ ਜਾਣ ਦਾ ਕੀ ਤਰੀਕਾ ਹੈ? ਸਭ ਤੋਂ ਪਹਿਲਾਂ ਨਾਮ ਨਾਲ ਜੁੜੋ, ਗੁਰਮਤਿ ਧਾਰਨ ਕਰੋ, ਫਿਰ ਜਾਓ। ਫਿਰ ਉੱਥੇ ਜਾਓਗੇ ਤੇ ਲੋਕ ਕਹਿਣਗੇ ਕਲਗੀਆਂ ਵਾਲੇ ਦਾ ਪੁੱਤਰ ਹੈ। ਤੇ ਜੇ ਨਹੀਂ ਤੇ ਫਿਰ ਪਿਓ ਦੀ ਜ਼ਰੂਰੀ ਡੰਡ ਲਾਉਣੀ ਬਾਹਰ ਜਾ ਕੇ, ਘਰੇ ਹੀ ਰਹਿ ਲਓ। ਇਸ ਕਰਕੇ ਗੁਰੂ ਪਿਆਰਿਓ, ਬੱਚਿਆਂ ਨੂੰ ਪਹਿਲਾਂ ਨਾਮ ਨਾਲ ਜੋੜੋ ਜੀ। ਇੱਕ ਬੇਨਤੀ, ਹੁਣ ਸਮਾਂ ਸਮਾਪਤੀ ਹੈ, ਵੀ ਤੁਸੀਂ ਦੇਖੋ ਵੀ ਪਰਮਾਤਮਾ ਤੋਂ ਬਾਅਦ ਸਾਡੇ ਉੱਪਰ ਸਭ ਤੋਂ ਵੱਡਾ ਅਹਿਸਾਨ ਸਾਡੀ ਮਾਂ ਦਾ ਹੈ। ਮੰਨਦੇ ਹੋ ਕਿ ਨਹੀਂ ਜੀ? ਬੋਲੋ। ਜੇਕਰ ਪਰਮਾਤਮਾ ਤੋਂ ਬਾਅਦ ਕਿਸੇ ਦਾ ਅਹਿਸਾਨ ਹੈ ਤਾਂ ਸਾਡੀ ਮਾਂ ਹੈ, ਜਿਹਨੇ ਸਾਨੂੰ 9 ਮਹੀਨੇ ਪੇਟ 'ਚ ਰੱਖਿਆ ਹੈ, ਉਵੇਂ ਸੰਸਾਰ ਦਾ ਕਰਮ ਕੀਤਾ ਹੈ। ਤੇ ਜਿਹੜਾ ਬੰਦਾ ਮਾਂ ਦੀ ਕੁੱਖ ਦੀ ਲਾਜ ਨਹੀਂ ਰੱਖ ਸਕਦਾ, ਉਹਨੂੰ ਨਹਿਰ 'ਚ ਛਾਲ ਮਾਰ ਦੇਣੀ ਚਾਹੀਦੀ ਜਾਂ ਗੱਡੀ ਥੱਲੇ ਆ ਜਾਣਾ ਚਾਹੀਦਾ।
ਕੀ ਫਾਇਦਾ ਉਹਦਾ ਜੀਵਨ ਦਾ? ਮਹਾਰਾਜ ਕਹਿੰਦੇ ਫਿਰ ਮਾਂ ਦੀ ਕੁੱਖ ਦੀ ਲਾਜ ਰੱਖੀ ਕਿਵੇਂ ਜਾਂਦੀ? ਸੁਣੋ, ਕਹਿੰਦੇ ਜਿਹੜਾ ਨਾਮ ਜਪਦਾ ਹੈ, ਜੋ ਸਤਿਗੁਰ ਦੇ ਭਾਣੇ ਵਿੱਚ ਚੱਲਦਾ ਹੈ, ਤਿਨ ਕਾ ਜਨਮ ਸਫਲ ਹੈ ਜੇ ਚੱਲੇ ਸਤਿਗੁਰ ਭਾਏ, ਕੁੱਲ ਉਧਾਰੇ ਆਪਣਾ ਤਿਨ ਧੰਨ ਜਣੇਂਦੀ ਮਾਏ। ਇਸ ਕਰਕੇ ਬੇਨਤੀ ਹੈ ਜੀ, ਜੇ ਤੁਸੀਂ ਪੰਚਾਇਤ ਵਾਲੇ ਪੈਲੀ ਦੇ ਦਿਓਗੇ 5 ਕਿੱਲੇ ਸਾਡੀ ਸੁਸਾਇਟੀ ਦੇ ਨਾਂ, ਉਹ ਅਫਸਰ ਬਣਨਗੇ। ਫਿਰ ਨਾਮ ਜਪਣ ਵਾਲੇ ਦਾ 10 ਗੁਣਾ ਦਿਮਾਗ ਤੇਜ਼ ਹੋ ਜਾਂਦਾ ਹੈ, 10 ਗੁਣਾ। ਉਹ ਅਫਸਰ ਬਣਨਗੇ ਫਿਰ, IAS, PCS ਉਹ ਲੱਗਣਗੇ ਕਲਗੀਧਰ ਦੇ ਪੁੱਤਰ। ਤੇ ਦੇਖਿਓ ਫਿਰ ਪੰਥ ਚੱਲਦਾ, ਨਾਲ ਉਹ ਕਥਾ ਸੁਣਾਇਆ ਕਰਨਗੇ ਲੋਕਾਂ ਨੂੰ, ਨਾਲ ਲੋਕਾਂ ਨੂੰ ਗ੍ਰਾਂਟਾਂ ਦਿਆ ਕਰਨਗੇ, ਲਓ ਪੁੱਤ ਲਾਓ। ਐਸਾ ਖੇਲ ਕਰੇਗਾ ਮੇਰਾ ਕਲਗੀਆਂ ਵਾਲਾ ਆਉਣ ਵਾਲੇ ਸਮੇਂ ਦੇ ਵਿੱਚ। ਤੇ ਜੇ ਤੁਸੀਂ ਸਲਾਹ ਕਰ ਲਓ ਸਾਰੇ, ਨਾ ਦਿਓਗੇ ਤੇ ਆਪਾਂ ਆਪਦੀ ਪੈਲੀ 'ਚ ਬਣਾ ਦਿਆਂਗੇ ਮਾਛੀਵਾੜੇ। ਫਿਰ ਨਾ ਕਿਹਾ ਜੇ ਬਾਬਾ ਲਾਲਚ ਕਰਦਾ ਹੈ, ਪਹਿਲ ਤੁਹਾਡੀ ਹੈ, ਨਹੀਂ ਤਾਂ ਉੱਥੇ ਆਪਣੀ ਤਾਂ ਪੈਲੀ ਹੈਗੀ ਹੈਗੀ, ਫਿਰ ਉੱਥੇ ਬਣਾ ਦਿਆਂਗੇ। ਤੇ ਦੇਖਿਆ ਜੇ ਫਿਰ ਉੱਥੇ ਰੌਣਕਾਂ ਲੱਗਦੀਆਂ ਜੀ। ਇਸ ਕਰਕੇ ਨਾਮ ਜਪੋ, ਜਪੋ ਤਾਂ ਏਕੋ ਨਾਮਾ, ਅਵਰ ਨ ਰਾਫਲ ਕਾਮਾ। ਬਸ ਜਾਗ ਪੋ ਫਿਰ, ਰਾਜੇ ਤਾਂ ਹੈਗੇ ਹੀ ਹੋ, ਰਾਜੇ ਹੋ। ਮਹਾਰਾਜ ਕਹਿੰਦੇ ਮਨ ਮੇਰਾ ਰਾਜਾ ਬੱਚਾ ਹੈ, ਅਕਾਲ ਪੁਰਖ ਦਾ ਬੱਚਾ ਹੈ। ਤੇ ਰਾਜਾ ਕਿਉਂ ਮੰਗਦਾ ਫਿਰ ਜੀ ਹੱਥ ਬੰਨ੍ਹ ਕੇ ਥਾਂ ਥਾਂ ਤੇ ਵੋਟਾਂ ਪਾਓ ਜੀ? ਕਿਉਂ ਮੰਗਤੇ ਬਣਦੇ ਹੋ ਸਰਦਾਰ ਹੋ? ਆਪਾਂ ਨਹੀਂ ਕਿਸੇ ਇਲੈਕਸ਼ਨ ਉਲੈਕਸ਼ਨ 'ਚ ਖੜਨਾ, ਕਾਹਦੇ ਵਾਸਤੇ ਮੰਗਤੇ ਬਣੀਏ? ਇਹਦੇ ਮੰਗਤੇ ਬਣੋ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਤੁਹਾਡੇ ਦਰ ਤੇ ਲੋਕ ਮੰਗਣ ਆਉਣਗੇ, ਜੇ ਨਾ ਆਉਣ ਤਾਂ ਮੈਨੂੰ ਨਹੀਂ ਸਭਾ ਦੇ ਜੇ। ਤੁਸੀਂ ਨਾਮ ਜਪੋ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।